ਚਿੱਟੇ ਦਾ ਕਹਿਰ ਪਿੰਡਾਂ ਦੇ ਵਿੱਚ ਲਗਾਤਾਰ ਜਾਰੀ ਹੈ। ਅੱਜ ਗੱਲ ਕਰਦੇ ਹਾਂ ਵਿਧਾਨ ਸਭਾ ਹਲਕਾ ਮਹਿਲ ਕਲਾਂ ਦੇ ਪਿੰਡ ਚੰਨਣਵਾਲ ਦੀ।
ਇਹ ਸਾਰਾ ਕੁਝ ਖਾਧਾ ਪੀਤਾ, ਬਸ ਬੈਠਾ ਬੈਠਾ ਹੀ ਲੁੱਟ ਕੇ ਗਿਆ। ਪਿੰਡ ਵਾਸੀ ਤਾਂ ਮੇਰਾ ਸਾਥ ਦੇ ਰਹੇ ਆ ਜੀ। ਅਸੀਂ ਕਰਾਂਗੇ ਜੋ ਵੀ ਕਾਰਵਾਈ ਹੋਈ। ਮੈਂ ਪੁਲਿਸ ਨੂੰ ਬਿਆਨ ਲਿਖਾਤੇ ਆ।
ਸਾਡੇ ਪੰਜਾਬ ਦੀ ਤਰਾਸਦੀ ਹੈ ਕਿ ਦਿਨੋਂ ਦਿਨ ਨੌਜਵਾਨ ਨਸ਼ਿਆਂ ਦੀ ਗ੍ਰਿਫਤ 'ਚ ਵੱਧਦੇ ਜਾਂਦੇ ਆ। ਪਤਾ ਨਹੀਂ ਪੰਜਾਬ ਕਿੱਧਰ ਨੂੰ ਕਿੱਧਰਲੀ ਨਜ਼ਰ ਲੱਗੀ ਹੈ। ਇਹ ਵੀ ਮਿਹਨਤੀ ਪਰਿਵਾਰ ਆ ਜੀ, ਮਜ਼੍ਹਬੀ ਸਿੱਖਾਂ ਦਾ ਗਰੀਬ ਪਰਿਵਾਰ ਆ। ਪਤਾ ਨਹੀਂ ਕਿਹੜੇ ਵੇਲੇ ਇਹ ਮੁੰਡਾ ਇਸ ਚੁੰਗਲ 'ਚ ਫਸ ਗਿਆ ਤੇ ਇਹਦੀ ਨੌਜਵਾਨ ਦੀ ਅੱਜ ਰਾਤ ਮੌਤ ਹੋ ਗਈ।
ਨਸ਼ਾ ਮੁਕਤੀ ਸਾਡਾ ਸੋਚ ਮੁਕਤ ਨਹੀਂ ਹੈ ਪਿੰਡ।
ਬਾਪੂ ਆ ਸਾਡੇ ਭਾਈਚਾਰੇ ਦਾ ਬਾਪੂ ਰੋਈ ਜਾਂਦਾ। ਇਹ ਨਹੀਂ, ਇਹ ਕਹਿੰਦਾ ਮੇਰੇ ਲਵੇ ਪੈਸੇ ਨਹੀਂ, ਦਿਹਾੜੀ ਡੱਪਾ ਕਰਕੇ ਬੰਦੇ ਕਮਾ ਕੇ ਹੈਂਡ ਟੂ ਮਾਊਥ ਖਾਣ ਵਾਲੇ ਬੱਚੇ ਬੰਦੇ ਨੇ ਇਹ, ਤੇ ਕਿੱਥੇ ਜਾਣ ਇਹ? ਆਹ ਅੰਦਰ ਦੇਖੋ ਕਿਵੇਂ ਬੈਨ ਪੈਂਦਾ, ਬੁਰਾ ਹਾਲ ਆ।
ਪੁਲਿਸ ਨੂੰ ਕਹਿਣ ਦੇ ਬਾਵਜੂਦ ਮੁਲਾਜ਼ਮ ਨਹੀਂ ਕੋਈ ਉੱਥੇ, ਮੁਲਾਜ਼ਮ ਹੀ ਹੈ ਨਹੀਂ, ਮੁਲਾਜ਼ਮ ਵੀ ਨਹੀਂ ਕੋਈ।
ਮੈਨੂੰ 2002 ਫਿਰ ਮੇਰਾ ਨੰਬਰ ਦੋ, SHO ਨੂੰ ਕਹਾ ਮੈਂ ਯਾਰ ਵੀ ਕਮਾ।
ਠੀਕ ਪ੍ਰੋਬਲਮ ਆ ਗਈ, ਲੜਨ ਲੱਗ ਗਿਆ ਜੀ ਉਹਦੀ।
ਅੱਛਾ।
ਉਹ ਬਾਂਹ ਸੁੱਜ ਗਈ।
ਠੀਕ ਹੈ।
ਉਹਦੀ ਉਹ ਮੁੰਡੇ ਨਾਲ ਲਾਇਆ, ਹਰਮਨ ਨਾਲ।
ਹਾਂ।
ਉਹ ਲਾ ਕੇ ਲਿਆਏ ਸੀ ਬਹਿ ਕੇ ਜਾ ਕੇ।
ਵਿਧਾਨ ਸਭਾ ਹਲਕਾ ਮਹਿਲ ਕਲਾਂ ਦੇ ਪਿੰਡ ਤੋਂ ਦਿਖਾ ਰਹੇ ਸੀ, ਜਿੱਥੇ ਇੱਕ ਨੌਜਵਾਨ ਬੇਅੰਤ ਸਿੰਘ ਦੀ ਚਿੱਟੇ ਦੇ ਨਾਲ ਮੌਤ ਹੋਈ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਮੈਂ ਪਾਲੀ ਵਜੀਦ ਕੇ। ਦੋਸਤੋ, ਚਿੱਟੇ ਦਾ ਕਹਿਰ ਪਿੰਡਾਂ ਦੇ ਵਿੱਚ ਲਗਾਤਾਰ ਜਾਰੀ ਹੈ। ਅੱਜ ਗੱਲ ਕਰਦੇ ਹਾਂ ਵਿਧਾਨ ਸਭਾ ਹਲਕਾ ਮਹਿਲ ਕਲਾਂ ਦੇ ਪਿੰਡ ਚੰਨਣਵਾਲ ਦੀ, ਜਿੱਥੇ ਚਿੱਟੇ ਦੀ ਓਵਰਡੋਜ਼ ਲੈਣ ਦੇ ਨਾਲ ਇੱਕ ਨੌਜਵਾਨ ਦੀ ਮੌਤ ਹੋਈ ਹੈ। 26 ਸਾਲਾ ਨੌਜਵਾਨ ਬੇਅੰਤ ਸਿੰਘ ਸਵੇਰੇ ਜਦੋਂ ਘਰੋਂ ਨਿਕਲਦਾ ਹੈ ਤਾਂ ਮਾਂ ਬਹੁਤ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ, ਚਿੱਟੇ ਤੋਂ ਰੋਕਣ ਦੀ ਕੋਸ਼ਿਸ਼ ਕਰਦੀ ਹੈ। ਸ਼ਾਮ ਨੂੰ ਪੁੱਤ ਚਿੱਟੇ ਦਾ ਟੀਕਾ ਲਗਾ ਕੇ ਘਰੇ ਆਉਂਦਾ, ਰੋਟੀ ਖਾਂਦੇ ਸਮੇਂ ਅਚਾਨਕ ਡਿੱਗ ਜਾਂਦਾ। ਮਾਪਿਆਂ ਦਾ ਕਹਿਣਾ ਕਿ ਚਿੱਟੇ ਦੇ ਨਾਲ ਉਸ ਦੀ ਮੌਤ ਹੋਈ ਹੈ। ਕਈ ਵਾਰ ਸਮਝਾਉਣ ਦੇ ਬਾਵਜੂਦ ਵੀ ਜਿਹੜਾ ਉਹ ਚਿੱਟਾ ਪੀਣ ਤੋਂ ਨਹੀਂ ਸੀ ਰੁਕਦਾ। ਕੀ ਕਹਿੰਦਾ ਗਾ ਪਰਿਵਾਰ, ਆਓ ਸੁਣਦੇ ਆ। ਸਰਪੰਚ ਸਾਹਿਬ ਕੀ ਕਹਿੰਦੇ ਆ, ਉਹ ਵੀ ਸੁਣਦੇ ਆ।
ਕੀ ਨਾਮ ਹੈ ਤੁਹਾਡਾ?
ਭੁਪਿੰਦਰ ਸਿੰਘ ਜੀ।
ਅੱਛਾ, ਕੀ ਹੋ ਗਿਆ ਸੀਗਾ ਬੱਚੇ ਨੂੰ, ਕੀ ਪ੍ਰੋਬਲਮ?
ਚਿੱਟੇ ਦੀ ਓਵਰਡੋਜ਼ ਲਈ ਹੈ ਜੀ।
ਕਦੋਂ ਕੁ ਪਤਾ ਲੱਗਿਆ ਜੀ ਤੁਹਾਨੂੰ ਵੀ ਮੰਨ ਲਓ ਵੀ ਕਿਵੇਂ ਤੁਹਾਨੂੰ?
ਸਾਨੂੰ ਤਾਂ ਇੱਕ ਹਫ਼ਤੇ ਤੋਂ ਪਤਾ ਲੱਗਿਆ ਜੀ ਵੀ ਇਹ ਲੈ ਰਿਹਾ ਹੈਗਾ।
ਅੱਛਾ, ਮੌਤ ਕਿੰਨੇ ਕੁ ਵਜੇ ਹੋਈ ਹੈ?
ਹਾਂਜੀ। ਮੌਤ ਰਾਤ 9:30 ਵਜੇ।
ਅੱਛਾ, ਪਤਾ ਕਿ ਤੁਹਾਨੂੰ ਕਦੋਂ ਲੱਗਿਆ ਜੀ ਵੀ ਮੌਤ ਹੋ ਗਈ ਹੈ, ਜਾਂ ਕਿਤੋਂ ਘਰੇ ਹੀ ਸੀਗਾ ਜੀ?
ਘਰੇ ਹੀ ਸੀਗਾ ਜੀ, ਰੋਟੀ ਖਾਧੀ ਹੈ, ਸਾਰਾ ਕੁਝ ਖਾਧਾ ਪੀਤਾ, ਬਸ ਬੈਠਾ ਬੈਠਾ ਹੀ ਲੁੱਟ ਕੇ ਗਿਆ ਉਸੇ ਵਕਤ।
ਕੋਸ਼ਿਸ਼ ਕੀਤੀ ਸੀ ਬੱਚੇ ਨੂੰ ਪਹਿਲਾਂ ਕਈ ਵਾਰੀ ਸਮਝਾਉਣ ਦੀ ਵੀ ਹਨਾ?
ਜੀ, ਬਹੁਤ ਵਾਰੀ।
ਸਮਝਾਇਆ ਵੀ ਉਹ ਬੰਦਿਆਂ ਨਾਲ ਨਾਲ ਰਲ, ਉਹਨੇ ਮੇਰੇ ਇੱਟ ਮਾਰੀ ਇੱਥੇ ਸਿਰ ਦੇ ਵਿੱਚ। ਜਿਹੜੇ ਬੰਦੇ ਨੂੰ ਮੈਂ ਹਟਾਉਂਦਾ ਸੀ, ਉਹਦੇ ਪਿੱਛੇ ਲੱਗ ਕੇ ਉਹਨੇ ਮੇਰੇ ਇੱਟ ਮੇਰੇ ਹਰੇ ਵੀ ਗਲੀ ਆ ਜ਼ਖਮ ਹੈਗਾ।
ਨਾਂ ਕੀ ਸੀ ਬੇਟੇ ਦਾ ਜੀ?
ਬੇਅੰਤ ਸਿੰਘ ਜੀ।
ਕਿੰਨੇ ਪਰਿਵਾਰ ਦੇ ਵਿੱਚ ਹੋਰ ਭਰਾ ਹੋਰ ਵੀ ਹੈਗੇ ਜੀ ਭਰਾ?
ਤਿੰਨ ਬੱਚੇ ਆ ਜੀ, ਇੱਕ ਬੇਟੀ ਆ, ਦੋ ਬੇਟੇ ਸੀਗੇ।
ਇਹਦੀ ਉਮਰ ਕਿੰਨੀ ਸੀ ਜੀ?
ਇਹਦੀ 26 ਸਾਲ ਆ ਜੀ। ਪਿੰਡ ਵਾਸੀ ਤਾਂ ਮੇਰਾ ਸਾਥ ਦੇ ਰਹੇ ਆ ਜੀ। ਅਸੀਂ ਕਰਾਂਗੇ ਜੋ ਵੀ ਕਾਰਵਾਈ ਹੋਈ। ਮੈਂ ਪੁਲਿਸ ਨੂੰ ਬਿਆਨ ਲਿਖਾਤੇ ਆ। ਜਿਹੜਾ ਬੰਦਾ ਇਹਨੂੰ ਲੈ ਕੇ ਗਿਆ ਸੀ, ਮੈਂ ਉਹਦੇ ਨਾਂ ਵੀ ਖਿਲਾਫ ਲਿਖਾਤੇ ਆ ਸਾਰਾ ਕੁਝ। ਉਹ ਲਾ ਕੇ ਲੈ ਕੇ ਟੀਕੇ ਨਾਲ ਲਾਇਆ ਜੀ, ਬਾਂਹ ਸੁੱਜੀ ਵੀ ਸੀ ਉਹਦੀ। ਹਾਂਜੀ।
ਇਹ ਤਾਂ ਸਾਡੇ ਪੰਜਾਬ ਦੀ ਤਰਾਸਦੀ ਹੈ ਕਿ ਦਿਨੋਂ ਦਿਨ ਨੌਜਵਾਨ ਨਸ਼ਿਆਂ ਦੀ ਗ੍ਰਿਫਤ 'ਚ ਵੱਧਦੇ ਜਾਂਦੇ ਆ। ਪਤਾ ਨਹੀਂ ਪੰਜਾਬ ਕਿੱਧਰ ਨੂੰ ਕਿੱਧਰਲੀ ਨਜ਼ਰ ਲੱਗੀ ਹੈ, ਇਹ ਵੀ ਇਹ ਕੰਮ ਹੋ ਰਹੇ ਨੇ। ਇਹ ਬਹੁਤ ਨੌਜਵਾਨ ਮੁੰਡਾ ਸੀ, 26 ਸਾਲ ਦੀ ਉਮਰ ਸੀ। ਕਾਫੀ ਚਿਰ ਤੋਂ ਇਹ ਬੰਦਾ ਇਸ ਜੰਗਲ 'ਚ ਫਸਿਆ ਹੋਇਆ ਸੀ। ਕਾਫੀ ਟਰਾਈ ਕਰਦੇ ਆ, ਅਸੀਂ ਵੀ ਕਰਦੇ ਆ ਵੀ ਇਸ ਗੱਲ 'ਚੋਂ ਨਿਕਲਿਆ ਜਾਵੇ, ਪਰ ਪਤਾ ਨਹੀਂ ਕੀ ਗੱਲ ਹੈ, ਦਿਨੋਂ ਦਿਨ ਬੇਰੁਜ਼ਗਾਰੀ ਲਾ ਲਓ ਜਾਂ ਕੁਛ ਗੱਲਾਂ ਸਾਡੇ 'ਚ ਘਾਟ, ਸਮਾਜ 'ਚ ਘਾਟ ਰਹਿ ਗਈ ਜਾਂ ਕਿਵੇਂ ਵੀ ਹੈ, ਜ਼ਿਆਦਾਤਰ ਇਹ ਲੋਕ ਇਹਦੀ ਚੁੰਗਲ 'ਚ ਫਸਣ ਲੱਗੇ ਹੋਏ ਆ। ਨੌਜਵਾਨ ਮੁੰਡੇ ਖਾਸ ਕਰਕੇ ਇਹ ਜ਼ਿਆਦਾ ਇਸ ਗੱਲ 'ਚ ਫਸ ਰਹੇ ਆ। ਇਹ ਵੀ ਵਿਚਾਰਾ ਬਹੁਤ ਇੱਕ ਮਿਹਨਤੀ ਪਰਿਵਾਰ ਆ ਜੀ, ਮਜ਼੍ਹਬੀ ਸਿੱਖਾਂ ਦਾ ਗਰੀਬ ਪਰਿਵਾਰ ਆ। ਪਤਾ ਨਹੀਂ ਕਿਹੜੇ ਵੇਲੇ ਇਹ ਮੁੰਡਾ ਇਸ ਚੁੰਗਲ 'ਚ ਫਸ ਗਿਆ ਤੇ ਇਹਦੀ ਨੌਜਵਾਨ ਦੀ ਅੱਜ ਰਾਤ ਮੌਤ ਹੋ ਗਈ। ਬੜਾ ਦੁੱਖ ਆ ਜੀ ਸਾਨੂੰ ਇਹ 'ਚ। ਮੈਂ ਤਾਂ ਨਹੀਂ ਕਹਿੰਦਾ ਵੀ ਕਿਤੇ ਨਸ਼ਾ ਮੁਕਤ ਹੋ ਰਿਹਾ। ਨੌਜਵਾਨਾਂ ਨਾਲੋਂ ਮੈਂ ਕਹਿੰਦਾ ਵੀ ਮਾਂ-ਬਾਪ ਨੂੰ ਵੀ ਕਹਿਣਾ ਚਾਹੁੰਦਾ ਵੀ ਥੋੜਾ ਜਿਹਾ ਮਾਂ-ਬਾਪ ਵੀ ਆਪਦੇ ਬੱਚਿਆਂ ਤੇ ਕੰਟਰੋਲ ਕਰਨ। ਕੱਲੇ ਕੱਲੇ ਜਵਾਕ ਨੇ, ਦੋ ਦੋ ਜਵਾਕ ਨੇ, ਅਸੀਂ ਇੱਕ ਇੱਕ ਜਵਾਕ ਨੂੰ ਪੂਰੀ ਕੇਅਰ ਨਹੀਂ ਕਰ ਰਹੇ। ਕੋਈ ਬੱਚੇ, ਮੈਂ ਜੇ ਕਹਾਂ ਵੀ ਕੱਲਾ ਉਹਨਾਂ 'ਚ ਘਾਟ ਆ, ਸਾਰਿਆਂ 'ਚ ਹੀ ਸਿਸਟਮ 'ਚ ਘਾਟ ਆ। ਨਾ ਕੋਈ ਸਰਕਾਰ ਸਾਨੂੰ ਕੋਈ ਰੁਜ਼ਗਾਰ ਦੇ ਰਹੀ ਹੈ। ਦਿਨੋਂ ਦਿਨ ਜਦੋਂ ਕੋਈ ਕੰਮ ਨਹੀਂ ਤਾਂ ਮਤਲਬ ਇਸ ਗੱਲ ਨੂੰ ਵੀ ਜਵਾਕ ਪੁੱਠੇ ਪਾਸੇ ਲੈ ਕੇ ਜਾਂਦੇ ਆ। ਜੇ ਕੋਈ ਕੰਮ ਮਿਲੇ ਜਾਂ ਕੋਈ ਕੰਮ ਕਰਨ ਤਾਂ ਫਿਰ ਇਸ ਗੱਲ ਚੋਂ ਨਾ ਨਿਕਲਣ। ਮਾਂ-ਬਾਪ ਵੀ ਪਰੇਸ਼ਾਨ ਨੇ, ਬੱਚੇ ਵੀ ਪਰੇਸ਼ਾਨ ਨੇ, ਡਿਪਰੈਸ਼ਨ ਦੇ ਮਰੀਜ਼ ਹੋਈ ਜਾਂਦੇ ਨੇ ਦਿਨੋਂ ਦਿਨ। ਕੋਈ ਪਤਾ ਨਹੀਂ ਲੱਗ ਰਿਹਾ ਵੀ ਕਿੱਧਰ ਨੂੰ ਜਾਈਏ, ਕੀ ਕਰੀਏ।
ਭਗਵੰਤ ਮਾਨ ਸਾਹਿਬ, ਆਹ ਹਕੀਕਤ ਆ ਜਿੱਥੇ ਆਪਾਂ ਬੈਠੇ ਆ।
ਆ ਫਾਰਮੈਲਟੀਆਂ ਕਰਕੇ ਤੁਰ ਜਾਂਦੇ ਇੱਥੋਂ,
ਤੁਸੀਂ ਆਨੇ ਹੋ ਉੱਥੇ ਮਤੇ ਪਵਾ ਕੇ ਪੰਚਾਇਤਾਂ ਤੋਂ ਮਤੇ ਪਵਾ ਕੇ ਲੈ ਜਾਂਦੇ ਹੋ ਵੀ ਸਾਡਾ ਪਿੰਡ, ਕੱਲ ਇਹ ਕਲਾਲੇ ਗਏ ਆ, ਉੱਥੇ ਪੰਚਾਇਤ ਤੋਂ ਮਤਾ ਪਵਾ ਲਿਆ ਸਰਪੰਚ ਸਾਹਿਬ ਇਹਨਾਂ ਨੇ ਵੀ ਸਾਡਾ ਪਿੰਡ ਨਸ਼ਾ ਮੁਕਤ ਆ।
ਧੱਕਾ ਨਹੀਂ ਕਰਦੇ।
ਬਾਈ ਜੀ, ਜੋ ਗਰਾਊਂਡ ਹਕੀਕਤ ਆ, ਕਿਸੇ ਦਾ ਜੀ ਚਲੇ ਗਿਆ ਯਾਰ, ਕਿੱਥੇ ਮਤਲਬ ਬਾਪੂ ਆ ਸਾਡੇ ਭਾਈਚਾਰੇ ਦਾ ਬਾਪੂ ਰੋਈ ਜਾਂਦਾ।
ਨਸ਼ਾ ਮੁਕਤ ਸਾਡਾ ਸੋਚ ਮੁਕਤ ਨਹੀਂ ਹੈ ਪਿੰਡ।
ਇਹ ਨਹੀਂ, ਇਹ ਕਹਿੰਦਾ ਮੇਰੇ ਲਵੇ ਪੈਸੇ ਨਹੀਂ, ਦਿਹਾੜੀ ਡੱਪਾ ਕਰਕੇ ਬੰਦੇ ਕਮਾ ਕੇ ਹੈਂਡ ਟੂ ਮਾਊਥ ਖਾਣ ਵਾਲੇ ਬੱਚੇ ਬੰਦੇ ਨੇ ਇਹ, ਤੇ ਕਿੱਥੇ ਜਾਣ ਇਹ? ਕੀ ਹਾਲਾਤ ਕਰਾਤੇ ਤੁਹਾਨੇ ਪੰਜਾਬ ਦੇ? ਤੁਸੀਂ ਟੈਂਟ ਲਗਾ ਕੇ, ਜਿਹੜਾ ਤੁਸੀਂ ਟੈਂਟ ਲਗਾਉਂਦੇ ਹੋ, ਉੱਥੇ ਅਮਲਾ ਬਜਮਲਾ ਇਕੱਠਾ ਕਰਦੇ ਹੋ, ਉਹੀ ਇਹੋ ਜਿਹੇ ਬੰਦੇ ਦੀ ਮਦਦ ਕਰੋ ਯਾਰ। ਕਿਉਂ ਤੁਸੀਂ ਜਿਹੜੇ ਪੰਚਾਇਤਾਂ ਦੇ ਪੈਸੇ ਵੇਸਟ ਕਰਦੇ ਹੋ? ਕਿਉਂ ਤੁਸੀਂ ਜਿਹੜੇ ਲੋਕਾਂ ਦੇ ਅੱਗੇ ਭਰਮ ਫੈਲਾਈ ਜਾਂਦੇ ਹੋ? ਆ ਅੰਦਰ ਦੇਖੋ ਕਿਵੇਂ ਬੈਨ ਪੈਂਦਾ, ਬੁਰਾ ਹਾਲ ਆ।
ਪੁਲਿਸ ਨੂੰ ਕਹਿਣ ਦੇ ਬਾਵਜੂਦ ਮੁਲਾਜ਼ਮ ਨਹੀਂ ਕੋਈ ਉੱਥੇ।
ਮੈਨੂੰ ਦੋ ਜੀ ਆ ਦੋ, ਫਿਰ ਮੇਰਾ ਨੰਬਰ ਦੋ, SHO ਨੂੰ ਕਹਾ ਮੈਂ ਯਾਰ ਵੀ ਕਮਾਲ ਦੀ ਗੱਲ ਆ ਵੀ ਤੁਸੀਂ ਇਹਨਾਂ ਦੀ, ਇਹ ਪਰਿਵਾਰ ਗਰੀਬ ਪਰਿਵਾਰ ਆ ਇਹ, ਠੀਕ ਨਹੀਂ? ਇਹ ਰੋਟੀ ਪੂਰੀ ਕਰਨਗੇ ਆਪਣਾ ਬੱਚਿਆਂ ਦਾ ਨਸ਼ਾ ਪੂਰਾ, ਬੱਚਾ ਨਸ਼ਾ ਪੂਰਾ ਕਰੇ, ਕਿੱਥੇ ਜਾਣਗੇ ਇਹ ਜੀ? ਉਹਨਾਂ ਨੂੰ ਕਹੋ ਵੀ ਇਹਨਾਂ ਦੀ ਮਦਦ ਕਰੋ ਕਰਨ ਇਹ।
ਸਰ ਜੀ, ਕਣਕ ਮਸਾਂ ਲਈ ਸੀ, ਸਾਰਾ ਡਰਮ ਵੇਚਤਾ, ਵੇਚ ਕੇ ਖਾ ਲਿਆ। ਜਦੋਂ ਮੁੱਕ ਗਈ ਹੁਣ ਫਿਰ ਲਵੇ ਕਿੱਥੋਂ? ਹੁਣ ਬਾਕੀ ਫਿਰ ਬਹਿ ਗਿਆ, ਮਰਨਾ ਹੀ ਆ ਫਿਰ ਹੁਣ।
ਡਰਮ ਦੀ ਕਣਕ ਵੀ ਖਤਮ ਕਰ ਦਿੱਤੀ?
ਡਰਮ ਜਮਾ ਖਤਮ, ਖਾਲੀ ਹੈ।
ਰੋੜਾ ਮਾਰਿਆ ਸਿਰ 'ਚ ਤੇ।
ਹਾਂ, ਉਹ ਤਾਂ ਮੈਨੂੰ ਦੱਸਿਆ ਤਾਂ ਦੱਸਿਆ।
ਇੱਕ ਪ੍ਰੋਬਲਮ ਆ ਗਈ, ਲੜਨ ਲੱਗ ਗਿਆ ਜੀ ਉਹਦੀ ਆ ਕੇ।
ਅੱਛਾ।
ਉਹ ਬਾਂਹ ਸੁੱਜ ਗਈ।
ਠੀਕ ਹੈ।
ਉਹਦੀ ਉਹ ਮੁੰਡੇ ਨਾਲ ਲਾਇਆ ਹਰਮਨ ਨਾਲ।
ਹਾਂ।
ਉਹ ਲਾ ਕੇ ਲਿਆਏ ਸੀ ਬਹਿ ਕੇ ਜਾ ਕੇ।
ਨਹੀਂ, ਚਿੱਟਾ ਮਿਲਦਾ ਨਾਲ ਤਾਂ ਸਰਕਾਰ ਕਹਿ ਰਹੀ ਹੈ ਚਿੱਟਾ ਬੰਦ ਹੋ ਗਿਆ।
ਚਿੱਟਾ ਤਾਂ ਜੀ ਆਮ ਮਿਲਦਾ ਸਾਡੇ ਤੇ, ਚਿੱਟਾ ਨਹੀਂ।
ਕੋਈ ਫਰਕ ਪਿਆ ਨਹੀਂ ਸਰਕਾਰ ਦੇ?
ਜਮੇ ਨਹੀਂ ਪਿਆ।
ਹੁਣ ਕੀ ਕਹਿਣਾ ਚਾਹੋਗੇ?
ਹੁਣ ਕਹਿਣਾ ਵੀ ਚਿੱਟਾ ਬੰਦ ਹੋਵੇ।
ਕਾਰਵਾਈ ਹੋ ਜਾਏ ਜੀ ਉਹਨਾਂ।
ਕਿੰਨੇ ਭੈਣ ਭਾਈ ਆ, ਕਿੰਨੇ ਪੁੱਤ ਆ?
ਦੋ ਮੁੰਡੇ ਆ, ਇੱਕ ਕੁੜੀ ਆ।
ਵਿਆਹ ਵਾ ਸੀ ਇਹ?
ਨਹੀਂ, ਕੁਮਾਰਾ।
ਕੁਮਾਰੇ ਆ ਜੀ। ਐਂ ਕਹਿੰਦੇ ਆ ਵੀ ਮੇਰੇ ਬੱਚੇ ਦੇ ਨਾ ਪੋਤੇ ਦੇ ਟੀਕਾ ਲਾਇਆ ਜਿਹੜੇ ਮੁੰਡੇ ਨੇ, ਮਤਲਬ ਫੜ ਕੇ ਬਾਂਹ ਉੱਥੇ ਲਾਇਆ ਟੀਕਾ, ਜਾ ਕੇ ਬਾਹਰ ਸ਼ਮਸ਼ਾਨ ਘਾਟ 'ਚ ਗਏ ਆ ਇਹ, ਉੱਥੇ ਲਵਾਇਆ ਲਾਇਆ ਟੀਕਾ।
ਅੱਛਾ।
ਤੇ ਉਹ ਟੀਕਾ ਲਾਉਣ ਵਾਲੇ ਤੇ ਕਾਰਵਾਈ ਹੋਣੀ ਚਾਹੀਦੀ ਹੈ, ਚਿੱਟਾ ਵੇਚਣ ਵਾਲਿਆਂ ਤੇ ਹੋਣੀ ਚਾਹੀਦੀ ਹੈ।
ਤਸਵੀਰਾਂ ਅਸੀਂ ਤੁਹਾਨੂੰ ਪਿੰਡ ਚੰਨਣਵਾਲ, ਵਿਧਾਨ ਸਭਾ ਹਲਕਾ ਮਹਿਲ ਕਲਾਂ ਦੇ ਪਿੰਡ ਤੋਂ ਦਿਖਾ ਰਹੇ ਸੀ, ਜਿੱਥੇ ਇੱਕ ਨੌਜਵਾਨ ਬੇਅੰਤ ਸਿੰਘ ਦੀ ਚਿੱਟੇ ਦੇ ਨਾਲ ਮੌਤ ਹੋਈ ਹੈ। ਤੁਹਾਡੇ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦਾ ਪ੍ਰਭਾਵ ਆ ਨਸ਼ਿਆਂ ਨੂੰ ਲੈ ਕੇ? ਭਾਵੇਂ ਕਿ ਪੰਜਾਬ ਸਰਕਾਰ ਵੱਲੋਂ ਵੱਡਾ ਯੁੱਧ ਸ਼ੁਰੂ ਕੀਤਾ ਹੋਇਆ, ਯੁੱਧ ਨਸ਼ੇ ਵਿਰੁੱਧ ਮੁਹਿੰਮ ਬਹੁਤ ਵੱਡੀ ਪੱਧਰ ਤੇ ਪ੍ਰਚਾਰੀ ਜਾ ਰਹੀ ਹੈ, ਪਰ ਉਸ ਦਾ ਅਸਰ ਆ ਜਿਹੜਾ ਹੁੰਦਾ ਦਿਖਾਈ ਨਹੀਂ ਦਿੰਦਾ, ਕਿਉਂਕਿ ਅਜੇ ਵੀ ਪਿੰਡਾਂ ਦੇ ਵਿੱਚ ਚਿੱਟੇ ਦੇ ਨਾਲ ਲੋਕ ਪੀੜਤ ਹੈ, ਬੱਚੇ ਪੀੜਤ ਹੈ ਤੇ ਲਗਾਤਾਰ ਮੌਤਾਂ ਦਾ ਸ਼ਿਕਾਰ ਹੋ ਰਹੇ ਨੇ। ਹਰ ਰੋਜ਼ ਅਖਬਾਰਾਂ ਵੱਖ-ਵੱਖ ਨੌਜਵਾਨਾਂ ਦੀ ਮੌਤ ਦੇ ਨਾਲ ਭਰੀਆਂ ਹੁੰਦੀਆਂ ਨੇ। ਪੰਜਾਬ ਸਰਕਾਰ ਵੀ ਇਹਦੇ ਤੇ ਵੱਡਾ ਯਤਨ ਕਰ ਰਹੀ ਹੈ ਕਿ ਪ੍ਰਬੰਧ ਕੀਤੇ ਜਾਣ। ਵਿਰੋਧੀ ਧਿਰ ਵੀ ਬੜਾ ਵੱਡਾ ਮੁੱਦਾ ਇਹਦੇ ਤੇ ਉਠਾ ਰਹੀ ਹੈ, ਪਰ ਸਾਰੇ ਲੋਕਾਂ ਨੂੰ ਸੋਚਣ ਦਾ ਸਮਾਂ ਕਿ ਕਿਵੇਂ ਨਾ ਕਿਵੇਂ ਅਸੀਂ ਇਹਨਾਂ ਨੌਜਵਾਨਾਂ ਨੂੰ ਚਿੱਟੇ ਦੀ ਇਸ ਦਲਦਲ ਦੇ ਵਿੱਚੋਂ ਕੱਢ ਸਕੀਏ। ਭਰਾਵਾਂ ਨੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਓ। ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ।